ਚਲ ਹੁਣ ਥੋੜਾ ਦੇ ਆਪਣਾ ਦੇ ਪਾਸੇ ਕਰ ਦੇ।
ਬੱਕਰਾ ਦੇਖੋ ਬਾਈ, ਬੱਕਰਾ ਬਹੁਤ ਸੋਹਣਾ ਬਾਈ। ਧਨੋਲਾ ਬੱਕਰਾ ਮੰਡੀ 'ਚ ਪਹੁੰਚਿਆ ਗਾ, ਕਰੀਬ 3 ਵਜੇ ਪਹੁੰਚਿਆ ਗਾ ਬੱਕਰਾ।
ਆ ਦੇਖੋ ਲਊਗਾ
ਜੋੜੀ ਦਾ ਕੀ ਮੰਗਿਆ?
ਟੋਡੀ ਲੈ ਲੋ, ਜੋੜੀ ਕੀ ਬੰਨੀ ਆ।
ਆ ਬੋਕ ਦੇ ਮੈਨੂੰ ਕੱਲਾ ਜਰਾ ਪੱਟ ਦਾ ਯਾਰ।
ਭੋਗ ਲੈ ਲਾ, ਦੇਖ ਲੈ ਕਿੰਨੇ ਦਾ ਹੈਗਾ, ਲੈ ਜਾ।
ਕਿੰਨੇ ਦਾ?
ਇਹ 50,000 ਦਾ।
ਇਹ 25,000 ਲੈ।
50,000 ਮੰਗਿਆ, 25,000 ਲਾਤਾ ਬਾਈ ਆਉਣ ਸਾਰ।
35 ਦਾ ਵੀਰੇ ਰਾਹ ਚ ਲਾ ਕੇ ਸਾਨੂੰ ਆ ਰੋਜੀ ਸੌ ਲੱਗੇ 35 ਲਾ ਕੇ ਵਾਕੇ ਰਾਹ ਚ।
ਆਓ ਆਏ ਬਣਾਉਂਦਾ ਜਾਂ ਤੂੰ ਵੀ ਹੁੰਦਾ ਜਾਂ
ਚੰਗਾ ਹੁੰਦਾ ਕੋਈ ਵੱਧ ਘੱਟ ਲੈਣ ਵਾਲਾ ਹੁੰਦਾ ਲੈਣਦਾਰਾ,
ਆ ਗਿਆ ਜਾਂ ਆਪਾਂ ਵੇਚਣਾ ਬਾਹਰ ਅਗਲੇ ਨੇ ਲੈਣਾ
ਨਾ ਗੱਲ ਸਹੀ ਗੱਲ।
ਵੱਧ ਘੱਟ ਲੈਣ ਵਾਲਾ
ਹਾਂ ਹਾਂ, ਨਰਾਲੇ ਹੋ ਗਏ,
ਸਹੀ ਆ ਹੈ
ਹੁੰਦਾ,
ਨਰਾਲੇ ਹੋ ਕੇ ਵੇਚੋ।
ਨਾ ਵੱਧ ਘੱਟ ਲੈਣਾ ਉਹ ਵਿੱਚ, ਉਹ ਵੀ ਇੱਥੇ ਹੀ ਸੁਣੂਗਾ ਆਪਣੇ ਕੋਲੇ ਹੀ ਖੜਾ।
ਉਹ ਕਰਦਾ ਚੰਗਾ ਹੁੰਦਾ।
ਨਾ ਨਾ, ਸੌਦਾ ਹੈ ਬਾਈ, ਲੈਣਗੇ ਬਾਈ, ਹੱਥ 'ਚ ਨਹੀਂ ਲੈਂਦੇ ਕਿਤਨੇ ਪੈਸੇ ਤੁਹਾਡੇ ਕੋਲੇ?
ਹਾਂ, ਉਹ ਦੱਸ ਵੀ ਤੂੰ ਬੰਦਿਆਂ ਦਾ ਗਿਆ ਨਹੀਂ ਕਿੰਨਾ 65 ਮੰਗਿਆ ਜੀ।
ਆ ਤਾਂ ਤੂੰ ਵੀਰੇ ਜੇ ਮਰਜ਼ੀ ਕਹਿ ਤੇਰਾ ਘਰ
ਹਾਂ, ਕੀ ਕਹਿੰਦਾ?
45 ਕਹਿੰਦਾ ਜੋੜੀ। ਦੇਖ ਰਾਇ ਕਰ ਲਓ, ਰਾਇ ਕਰ ਲਓ, ਉਹ ਰਾਇ ਕਰ ਲਓ। ਠੀਕ ਹੈ,
45,000 ਲੱਗ ਗਿਆ ਜੋੜੀ ਦਾ ਬਾਈ, 65 ਮੰਗਿਆ ਬਾਈਆਂ ਨੇ।
ਦੇਖ ਲੈ 5-400 ਪਿੱਛੇ ਤਾਂ ਰਹਿ ਨਹੀਂ ਦਿੰਦਾ ਯਾਰ ਦਾ ਤਾਂ ਫਿਰ ਕੋਈ ਜਾਇਜ਼ ਗੱਲ ਦੱਸ। ਹਾਂ ਨਾ
40 ਦਾ ਲੈ
40 ਦਾ ਲੈ ਕੇ ਦਾ
31000 ਦਾ ਦੇ ਦਿੱਤਾ।
36,000 ਬਾਈ ਇਕੱਲੇ ਬੱਕਰੇ ਦਾ।
ਉਹ ਤਾਂ ਲਵੇ ਲੱਗ ਗਿਆ ਕੰਮ। ਆ ਲਾ ਉਰੇ ਆ, ਲੈ ਫੜ, ਆ ਲੈ, ਆ ਲੈ ਫੜ।
ਫੜ ਉਧਰ ਗੱਲ ਕਰ ਉਹਦੇ ਨਾਲ।
32,000 ਲੱਗ ਗਿਆ ਬਾਈ ਬੱਕਰੇ ਤੇ ਇਕੱਲੇ ਤੇ।
ਫਿਰ ਬਾਪੂ ਦਾ ਤੇਰੇ ਹੀ ਆ ਗੱਲ ਤਾਂ ਇਹੀ ਤੈਨੂੰ ਮੈਂ ਤਾਂ ਹੁਣ ਤੈਨੂੰ ਕਹਿਤਾ।
ਬੱਚਾ ਦਾ
ਕੱਲਾ ਦੇ ਕੱਲਾ।
ਕੱਲਾ ਦੇ ਹੁਣ ਨਹੀਂ ਮੰਨਿਆ, ਹੁਣ ਉਹ ਕਹਿੰਦੇ ਕੱਲਾ ਦੇ ਦੇ।
ਆਹ ਨਹੀਂ ਪੰਜ ਰੱਖ ਲਾ, ਕੋਈ ਚੱਕਰ ਨਹੀਂ।
ਚੱਲ ਲੈ ਫੜ।
ਫਿਰ ਜੋੜੇ ਕਿੰਨਾ ਕੁ ਫਰਕ ਰਹੇਗਾ? ਕੀ ਰਹੇਗਾ ਜੋੜੇ ਜਾਂ ਜੋੜੇ ਫਰਕ ਕੀ ਰਹੇਗਾ?
ਉਹ ਛੱਡ ਹੁਣ ਜਿਹੜਾ ਲੱਗ ਗਿਆ
ਉਹ ਤਾਂ ਗਿਆ ਯਾਰ ਟਾਈਮ ਹੁਣ ਬਸ।
ਉਹ ਗਿਆ ਟਾਈਮ ਇਹ ਬਾਹਰ ਤੂੰ ਬੋਲਣਾ ਯਾਰ।
ਇਹ
ਮੈਂ ਜਾਇਜ਼ ਕਹਿੰਦੇ 100 ਪਾ ਕੇ ਸੌਦੇ ਨਹੀਂ ਬਣਦੇ ਹੁੰਦਾ, ਉਹਦਾ ਮਕਾਈ 40 ਦਾ ਤਾਂ ਕਹੀ ਜਾਂਦਾ
ਉਹ ਮਕਾ ਦੇ ਫਿਰ ਬਾਈ, ਚੀਜ਼ ਵਿਕਦੀ ਵਧੀਆ ਰਹਿੰਦੀ, ਮਕਾ ਦੇ ਯਾਰ।
ਦੇ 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 ਦੇ
ਆਏ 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 100 ਪਾ ਕੇ ਸੌਦੇ
ਤਾਂ ਹੁਣ ਤੂੰ 50 ਦਾ
50 ਦੀ ਕਹੇ ਤੈਨੂੰ ਇਹ ਤਾਂ 50 ਤੇਰੇ
ਬਣਦੇ। 32.5 ਦਾ ਪਾਉਣਾ, 32.5 ਦਾ, 33 ਦਾ।
ਚੱਲ ਖਾਨ ਬਸ।
ਦੇਖ ਲੈ, ਬੰਦ ਕਰ ਦੂੰ।
ਉਹ ਠੀਕ ਆ, ਮੁੱਲ ਸਹੀ ਲੱਗ ਰਿਹਾ ਹੁਣ ਤਾਂ ਤੈਨੂੰ।
ਹਾਂ, ਐ ਕਹਿਣ ਨਾਲ ਨਹੀਂ ਸੌਦੇ ਬਣਦੇ ਤੇ ਜਿੰਨੇ ਦਾ ਧਾਨਾ ਉਨੇ ਦਾ ਸੌਦਾ ਬਣਦਾ ਹੁੰਦਾ।
ਇਹਨੂੰ ਆਏ ਹੋਗਾ ਵੀ ਆਉਂਦੇ ਉਹ।
ਬਸ ਫਿਰ ਨਹੀਂ ਜਦਾਈ ਕਾਦੀ ਆਪੋ ਆਪਣੀ ਜਦਾਈ ਤਾਂ ਕੋਈ ਨਹੀਂ।
ਇਹ ਰੱਬ ਮਗਰਿਆ ਜਦਾਈ ਆ ਕੋਈ ਜਾਂਦੀ ਹਾਂ ਮੁੱਕਦੇ ਦੀ ਪੈਸੇ ਦੇਣੇ ਨਾਲ ਅਗਲੇ ਲੈ ਕੇ ਜਾਣਾ ਡੰਗਰ, ਇਹਦੇ ਚ ਕੋਈ ਉਹ ਨਹੀਂ।
ਚੱਲ ਜਾਇਜ਼ ਮੰਗ ਹਾਂ ਨਹੀਂ ਪੁੱਗਦਾ, ਪੁੱਗਦਾ ਪਤਾ ਕਿਵੇਂ ਹੁੰਦਾ ਵੀ ਅੱਗੇ ਇਹਨਾਂ ਨੂੰ ਵੀ ਕੋਈ ਵੀਰੇ ਐ
ਮਾਹੀ ਕਿਹੜਾ ਤੈਨੂੰ ਮੱਲ ਵਰਗਾ ਨਹੀਂ ਦਿੰਦੇ।
ਬਾਪੂ ਉਹ ਲਾਣੇਦਾਰਾ,
ਹੁੰਦਾ ਵੀ ਅੱਗੇ ਇਹਨਾਂ ਨੂੰ ਰੋਟੀ ਬਣੇ।
ਹਾਂਜੀ ਹਾਂਜੀ।
ਇੱਕ ਗੱਲ ਹੀ ਦੱਸ ਬਸ ਇਹਨਾਂ ਯਾਰ,
ਬਸ ਹਾਂ ਨਾ ਹਾਂ ਨਾ
ਹੈ ਇੱਕ ਗੱਲ ਦੱਸਾਂ,
ਇੱਕ ਗੱਲ ਹੀ ਦੱਸ, ਇੱਕੋ ਹੀ
ਇੱਕੋ ਹੀ
ਫੇਰ ਤੁਸੀਂ ਮੰਨਣੀ ਨਹੀਂ।
ਕਰਨੀ ਆ ਤੂੰ ਮੰਨਾਂਗੇ।
ਜਾਇਜ਼ ਜਾਇਜ਼ ਆ ਲੈ ਫੜ,
ਜਾਂ 1000 ਘੱਟ ਦੇ ਦੀ ਬਸ, ਬਸ 1000।
ਆ ਫੜ, ਆ ਫੜ ਬਾਪੂ ਯਾਰ, ਆ ਫੜ।
ਆ ਲੈ ਫੜ, ਫੜਤਾ ਲੈ।
ਲੈ ਫੜਿਆ, ਫੜਾ ਦੇ, ਲਿਆ ਲਿਆ।
ਇਹ ਕਿੰਨਾ ਲਾਇਆ ਤੈਨੇ?
33 34,000
34 ਆ।
ਨਾ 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 ਨਹੀਂ।
ਜਾਂ 35,000,
ਵੀ ਇੰਨਾ ਲੈ ਤੂੰ
34,000 ਲੱਗ ਗਿਆ,
35,000 ਦਾ ਯਾਰ,
ਨਹੀਂ ਨਹੀਂ।
35 ਲੱਗ ਗਿਆ ਬਾਈ।
35,000 ਦਾ।
ਆ ਐ ਨਾ ਤੇਰਾ 33 ਦੀ ਤੇਰਾ
ਪਰਚੀ ਆਪੋ ਆਪਣੀਆਂ, 200 ਮੈਂ ਲਊਂਗਾ, ਪਹਿਲਾਂ ਕਹਿ ਦਿਆਂ।
ਤੈਨੂੰ 1000 ਘਟਿਆ, 1000।
ਠੀਕ ਹੈ ਹੁਣ ਦਿੱਤੇ ਸਾਹਮਣੇ।
ਆਏ ਨਹੀਂ, ਤੂੰ ਤਾਂ ਲਿਖਤਿਆ ਬਾਣੀਆਂ ਦੀ ਲਿਖਤ ਤੇਰਾ ਪੈ ਤੈਨੂੰ 5000 ਰੁਪਇਆ ਵੱਧ ਦਿੰਦੇ ਆ ਤੈਨੂੰ ਰਾਹ ਨਾਲੋਂ,
35,000 ਦਾ ਠੀਕ ਹੈ ਹੁਣ ਤੈਨੂੰ ਗਲਤ ਮੁੱਲ ਨਹੀਂ ਹੈਗਾ, ਰੱਖ ਲੈ।
ਰਹਿਣ ਦੇ ਫਿਰ ਯਾਰ।
5000 ਵੱਧ। ਤੂੰ ਆਲਾ ਟਾਈਮ ਉਹ ਨਾ ਗੱਲ ਕਰ, ਗੰਨਾ ਨਹੀਂ ਦੇਣਾ, ਭੇਲੀ ਦੇ ਦੇਣੀ ਆ।
ਪਾਲਾ ਪਾਲਾ ਹੁਣ ਠੀਕ ਆ।
ਉਹ ਵੀ ਹੁਣ ਤੁਸੀਂ ਖੈਰੇ ਪੈ ਗਏ ਤਾਂ
ਖੈੜੇ ਜਮਾ ਨਹੀਂ ਪੈਂਦੇ।
ਬਾ ਪਾਲਾ ਫਿਰ ਹੁਣ ਠੀਕ ਆ, ਹੁਣ ਤੈਨੂੰ ਗਲਤ
ਵਧੀਆ ਰੁਪਇਆ ਲੱਗੇ ਤੈਨੂੰ, ਵਧੀਆ ਲੱਗੇ, ਦੇ ਰੁਪਏ ਯਾਰ, ਦੇ ਰੁਪਏ।
ਐਦੂ ਘੱਟ
ਇੱਕ ਗੱਲ ਸੁਣ, ਜੇ ਤੂੰ ਆ ਤੂੰ 5000 ਵੱਧ ਵਿਕ ਰਿਹਾ ਇਸ ਟਾਈਮ।
ਨਹੀਂ ਨਹੀਂ
ਤੈਨੂੰ 30 ਲੱਗਿਆ ਰਾਹ 'ਚ,
ਇਹ ਐ ਮੰਨ ਲੈ, ਚਾਹੇ ਸੇਕੇ ਚ ਮੰਨ ਲੈ, ਚਾਹੇ ਕੁਛ ਮਰਜ਼ੀ ਮੰਨ ਲੈ ਹੁਣ ਇਹਨੂੰ।
ਨਾ ਲੱਗਣ ਨੂੰ ਤਾਂ ਚਾਹੇ ਯਾਰ
30 ਲੱਗਿਆ ਰਾਹ 'ਚ।
ਤੂੰ ਤਾਂ ਹੀ ਦੱਸ ਰਿਹਾ ਗੱਲ।
ਤੇ ਪਰ ਅਸੀਂ ਤਾਂ ਨੀ ਤੈਨੂੰ 30 ਲਾਇਆ, ਅਸੀਂ ਤਾਂ ਤੈਨੂੰ 35 ਕਹਤਾ।
ਠੀਕ ਆ, ਰੱਖ ਲੈ।
ਇਹਦੇ ਨਾਲ ਆਪਣੀ ਮੇਰੀ ਗੱਲ ਸੁਣ, ਉਹ ਚਾਹੇ ਪੰਜ ਕਹਿੰਦਾ 50 ਲਾਉਣ ਵਾਲੇ ਦਾ ਚਾਹੇ ਹੁਣ ਲਾਉਣ ਵਾਲੇ ਦਾ ਘੱਟ ਨਹੀਂ ਲਾਉਂਦਾ।
ਹਾਂ ਬਾ ਫਿਰ ਲੈ ਪੈਸੇ, ਲੈ ਪੈਸੇ, ਫਿਰ ਲੈ ਲੈ ਪੈਸੇ।
ਨਹੀਂ ਨਹੀਂ, ਹੁਣ ਨਾ ਮੈਂ ਤੈਨੂੰ 1000 ਵੀ ਘੱਟ ਕਹਿਤਾ, ਹੋਰ ਦੱਸ।
ਇਹਨੂੰ ਆਉਂਦਾ ਮੁੱਲ ਲੱਗ ਜੇ। ਉਹ 10,000 ਘੱਟ, ਪਤਾ ਨਹੀਂ ਕੀ ਕਹਿਦਾ ਹਜ਼ਾਰ।
ਉਹ 11,000 ਰੁਪਇਆ ਘੱਟ ਗਿਆ, ਮੈਂ ਹੋਰ ਦੱਸ ਕੀ ਕਰਾਂ?
ਉਹ ਤੈਨੂੰ 5000 ਵਧਾਇਆ ਵੀ ਆ।
ਤੈਨੂੰ ਪੰਜ ਵਧਾਇਆ ਨਹੀਂ,
5000 ਵਧਾ ਵੀ ਦਿੱਤਾ, 5
ਆਹ ਬੱਕਰੇ ਤੇ 35,000 ਲੱਗ ਗਿਆ ਬਾਈ ਆਉਣ ਸਾਰ ਮੰਡੀ ਤੇ।
ਪੰਜ ਵਧਾਇਆ ਨਹੀਂ। ਨਹੀਂ, ਤੈਨੂੰ ਰਾਜ 30 ਲੱਗਿਆ, ਰਿਪੋਰਟ ਸਾਡੇ ਕੋਲ ਆ ਗਈ, ਤੈਨੂੰ ਪੰਜ ਵਧਾਇਆ ਵੀ ਹੈ, ਪੰਜ ਵਧਾਤਾ।
ਉਹ ਤਾਂ ਗੱਲ ਆ ਯਾਰ, ਐ ਤਾਂ ਹੁਣ ਐ ਤਾਂ 20 ਵੀ ਲਾਉਂਦੇ ਰਹੇ ਨੇਗਾ।
ਮੈਂ ਕਿਹਾ ਲਾਉਣਾ ਤਾਂ ਲਾਉਣਾ ਹੀ ਹੈ, ਬਾਕੀ ਹੁਣ ਤੈਨੂੰ ਮੁੱਲ ਪੂਰਾ ਮਿਲਦਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹੁਣ ਤੈਨੂੰ ਜਾਇਜ਼ ਮੁੱਲ ਲੱਗਿਆ, ਮੰਨ ਗੱਲ ਨੂੰ। ਬੋਲ
ਨਹੀਂ ਨਹੀਂ,
ਕੀ ਕਰਨਾ? ਸੌ ਪਾ ਕੇ ਸੌਦੇ ਬਣਦੇ ਹੁੰਦੇ ਉਹ ਯਾਰ ਸੋਨਾ ਰਜਿਸਟਰੀ ਤਾਂ ਹੋ ਨਹੀਂ ਗਈ, ਇਹ ਵੀ ਹਜ਼ਾਰ ਘੱਟ ਕਹਤਾ।
ਮੈਂ ਤੁਹਾਨੂੰ 1000 ਇੱਕ
ਮੌਕਾ ਸੰਭਾਲ ਲਈਦਾ ਹੁੰਦਾ, ਉਹ ਨਾ ਗੱਲ ਕਰ ਵੀ ਗੰਨਾ ਨਹੀਂ ਦੇਣਾ, ਭੇਲੀ ਦੇ ਦੇਣੀ ਹੈ, ਮੁੜ ਕੇ ਘੱਟ ਵੇਚਣਾ।
ਪਾਈ ਆ ਵੀਡੀਓ
ਬੱਕਰਾ ਬਹੁਤ ਸੋਹਣਾ ਬਾਈ,
ਪੁੱਛ ਲੈ, ਵਧੀਆ ਰਹੇਗਾ,
ਉਹਦਾ ਪਤਾ
ਬੱਕਰਾ ਦੇਖੋ।
ਮੌਕਾ ਸੰਭਾਲ ਲੈ।
ਐ ਕਰ ਲੈ ਠੰਡੇ ਦਿਮਾਗ ਨਾਲ ਮਾੜਾ ਜਿਹਾ।
ਹਾਂ, ਤੈਨੂੰ ਫੜ ਕੇ ਤਾਂ ਨਹੀਂ ਲਿਆ, ਲੈ ਕੇ ਤਾਂ ਨਹੀਂ ਜਾਊਂਗਾ।
ਲਿਆ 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 ਫੜਾ ਦੇ।
ਲਿਖਾਈ ਇਹ ਕਰਾ ਦੂਗਾ ਮੈਨੂੰ, 200 ਦਲਾਲੀ ਦੇ ਦੀ ਕਰੀ, ਲਿਖਾਈ ਕਰਾ
ਨਾ ਨਾ ਲਿਖਿਆ ਹੀ
ਮਾੜਾ ਕੋ ਹਿਸਾਬ ਕਰ ਲੈਣਾ
ਦੂਗਾ, ਉਹ ਲਿਖਾਈ ਕਰਾ ਦੂਗਾ
ਨਾ ਤਾਂ ਅਸੀਂ
ਲੋ ਵੀ ਉਹਨੂੰ
ਵੀਰੇ। ਮੈਂ 200 ਲਾਉਂ ਦਲਾਲੀ ਦਾ, ਜਦੋਂ ਦਾ ਆਇਆ ਸਿਰ ਦੁਖਣ ਲੱਗ ਗਿਆ, ਮੈਂ 200 ਲਾਉਂਗਾ।
ਮੁੜਿਆ। ਕਿੰਨੇ ਕਿੰਨੇ ਪੈ ਗਿਆ?
36,000 ਫੜ,
ਲੈ ਫੜ, ਨਹੀਂ ਅਸੀਂ ਚੱਲੇ ਆ ਬਸ।
ਬਾਬਾ
ਚਲ ਬਾਗ ਤੋਂ ਮੈਂ ਕਿਹਾ ਐ ਤਾਂ ਤੁਹਾਨੂੰ ਰੋਕਦੇ ਨਹੀਂ, ਤੁਹਾਨੂੰ ਰੋਕ ਦਿੰਦੇ ਹੈਗੇ
ਬਸ ਫਿਰ ਹੁਣ ਤੇਰਾ ਦਿਲ ਮੰਨਦਾ ਤੇ ਹੁਣ ਫੜ,
36,000 ਕਹਿੰਦਾ ਤੈਨੂੰ।
ਸੀ।
ਸਾਹਮਣਾ ਟਾਈਮ, ਬਸ ਹੁਣ ਨਾ ਟਾਈਮ ਕੱਢ, ਹੁਣ ਨਾ ਟਾਈਮ ਕੱਢ।
ਹੁਣ 1000 2000 ਦੇ ਮੂੰਹ ਨਾ ਲੱਗ।
ਹੁਣ ਮੈਂ ਤਾਂ 2000 2000 ਘੱਟ ਕਿਹਾ
ਆ ਫੜ, ਆ ਫੜ, ਸੁਣ ਸੁਣ, 36.5 ਦਾ ਯਾਰ ਜਾਂ 37 ਦਾ
ਸਾਹਮਣਾ ਟਾਈਮ ਹੁਣ ਸਾਹਮਣਾ। ਓਏ ਲੈ, ਓਏ ਲੈ, ਉਹ ਬਸ ਹੁਣ ਨਾ
ਹੁਣ ਲੈ।
ਯਾਰ।
ਬਾਬਾ ਠੀਕ ਆ, ਹੁਣ ਰੱਖ ਲੈ ਹੁਣ।
37,000 ਲੱਗ ਗਿਆ ਬਾਈ ਓਏ, 37,000 ਲੱਗ
ਕੱਟੇਗਾ ਨਾ
ਉਹ ਠੀਕ ਆ ਬਾਈ, ਹੁਣ ਤਾਂ ਵਧੀਆ ਰਹੇਗਾ, ਵਧੀਆ ਰਹੇਗਾ, ਵਧੀਆ।
ਗਿਆ।
ਸਾਂਭਲਾ ਟਾਈਮ ਤੇਰਾ ਖਿੰਡ ਕੇ ਮੁੜ ਕੇ ਲੋਟ ਨਹੀਂ ਆਉਂਦਾ ਕੰਮ।
ਦੇ ਪੈਸੇ ਯਾਰ।
ਲਓ ਪੈਸੇ ਹੋਏ
ਲੈ ਵੀ ਹੋ ਗਿਆ ਸੌਦਾ 37,000 ਦਾ
ਬਾਕੀ ਆਪੋ ਆਪਣੀ ਹੁੰਦੀ ਹੈ, 200 ਮੈਂ ਲੈਣਾ ਹੈ ਦਲਾਲੀ।
ਉਹਦਾ
ਮੈਂ ਕਹੀ ਤੇਰੇ ਮੱਥਾ ਮਾਰੀ ਤੈਨੂੰ ਦਲਾਲੀ ਦੇ ਦਾਂਗੇ,
ਆਹ ਬੱਕਰੇ ਦਾ ਧਨੌਲੇ।
ਆ ਪਰਚੀ ਥੋੜੀ ਗੱਲ ਵੀ ਆ ਯਾਰ।
ਪਰਚੀ ਆਪਣੀ ਆਪਣੀ।
ਆਪਣੀ ਆ ਯਾਰ।
ਲਾ ਦੱਸ।
ਆਹੋ ਜਾ ਲੈ ਲਿਆ।
ਠੀਕ ਆ,
ਲੈ ਵੀ ਆਹ ਬੱਕਰੇ ਦਾ ਹੋ ਗਿਆ ਸੌਦਾ 37,000 ਦਾ ਧਨੌਲਾ ਬੱਕਰਾ ਮੰਡੀ ਚ।
ਹਜ਼ਾਰ ਦੋ ਹਜ਼ਾਰ ਉਂਗਲਾਂ ਲਾ ਕੇ ਪਵਾ ਦੂੰਗਾ ਜੀ।
ਹਰ ਬੁੱਧਵਾਰ ਨੂੰ ਲੱਗਦੀ ਹੈ।
ਇਹ ਕੇਕ।
ਵੀਡੀਓ ਸ਼ੇਅਰ ਕਰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਉਹ ਠੀਕ ਆ, ਹਾਂ।
ਓਕੇ ਜੀ।
ਸ਼ਾਂਤੀ।